ਸਿਮਰਨਜੀਤ ਸਿੰਘ ਮਾਨ, ਅਸੀਂ ਉਹਨਾਂ ਦਾ ਬਜ਼ੁਰਗ ਨੇ, ਸਤਿਕਾਰ ਆ ਜਿਹੜਾ ਇਹ ਕਰਦੇ ਆ। ਭਗਤ ਸਿੰਘ ਜਿਹੜਾ ਉਹ ਗੱਦਾਰ ਸੀ, ਉਹ ਅੱਤਵਾਦੀ ਸੀ, ਤੇ ਉਹ ਭਗਤ ਸਿੰਘ ਨੂੰ ਤਾਂ ਮਾਨ ਸਾਹਿਬ ਕਹਿੰਦੇ ਆ ਗੱਦਾਰ ਕਿ ਜੀ ਤੁਹਾਡੇ ਨਾਨਾ ਜੀ ਨੇ ਜਲਿਆਂ ਵਾਲੇ ਬਾਗ 'ਚ ਜਿਹਨੇ ਕਤਲੇਆਮ ਕੀਤਾ ਜਨਰਲ ਡਾਇਰ, ਉਹਦੇ ਸਰੋਪਾ ਪਾਇਆ, ਤੁਸੀਂ ਉਹਦੇ ਬਾਰੇ ਕੀ ਕਹੋਗੇ? ਰਾਸ਼ਟਰਪਤੀ ਦੀ ਵੋਟ ਤਾਂ ਤੁਸੀਂ ਚੱਕ ਕੇ ਬੀਜੇਪੀ ਨੂੰ ਪਾਉਣੇ ਹੋ, ਤੇ ਕਿਹੜੇ ਮੂੰਹ ਨਾਲ ਫਿਰ ਸਿੱਖੀ ਦੀਆਂ ਵੋਟਾਂ? ਇਹ ਉਹ ਲੋਕ ਨੇ ਜਿਨ੍ਹਾਂ ਨੇ ਕੇਵਲ ਜਵਾਨ ਪੁੱਤਾਂ ਦੀਆਂ ਮੌਤਾਂ ਤੇ ਸਿਆਸਤ ਕੀਤੀ ਹੈ। ਆ ਨਵੇਂ ਮੁੰਡਿਆਂ ਨੂੰ ਭੜਕਾ ਲੈਂਦੇ ਆ, ਉਦੋਂ ਬਿਨਾਂ ਨਾ ਕੋਈ ਸੋਚ ਹੈ ਨਾ ਕੋਈ ਆਈਡੀਓਲੋਜੀ ਹੈ। ਹੁਣ ਤੁਸੀਂ ਦੱਸੋ ਵੀ ਆਹ ਗੱਲਾਂ ਦਾ ਕਿਸੇ ਮਾਨ ਦੇ ਸਪੋਰਟਰ ਕੋਲ ਕੋਈ ਜਵਾਬ ਹੈ?
ਸੰਗਰੂਰ ਦਾ ਚੋਣ ਮੈਦਾਨ ਭਖਿਆ ਹੋਇਆ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ gurmeet Singh Meet hayer ਨੇ ਮੌਜੂਦਾ MP ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਸਿਮਰਨਜੀਤ ਸਿੰਘ ਮਾਨ ਤੇ ਨਿਸ਼ਾਨਾ ਸਾਧਿਆ ਹੈ। Meet hayer MP Simranjit Mann ਦੇ ਵੱਲੋਂ ਭਗਤ ਸਿੰਘ ਨੂੰ ਗੱਦਾਰ ਕਹਿਣ ਤੋਂ ਨਾਰਾਜ਼ ਨੇ। ਇਹੀ ਵਜ੍ਹਾ ਹੈ ਕਿ Meet hayer ਨੇ ਸਿਮਰਨਜੀਤ ਸਿੰਘ ਮਾਨ ਨੂੰ ਘੇਰਦਿਆਂ ਕਿਹਾ ਹੈ ਕਿ ਮਾਨ ਦੇ ਨਾਨਾ ਰੂੜ ਸਿੰਘ ਨੇ ਜਲਿਆਂਵਾਲਾ ਬਾਗ ਕਾਂਡ ਦੇ ਦੋਸ਼ੀ ਜਨਰਲ ਡਾਇਰ ਨੂੰ ਸਿਰੋਪਾ ਪਾਇਆ ਸੀ ਅਤੇ ਉਹ ਖੁਦ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀ ਦੇਣ ਵਾਲੇ ਭਗਤ ਸਿੰਘ ਨੂੰ ਗੱਦਾਰ ਕਹਿੰਦੇ ਨੇ। Meet hayer ਨੇ ਤਿੱਖਾ ਸ਼ਬਦੀ ਹਮਲਾ ਕਰਦੇ ਹੋਏ ਕਿਹਾ ਹੈ ਕਿ ਸਿਮਰਨਜੀਤ ਸਿੰਘ ਮਾਨ ਵਰਗੇ ਲੋਕ ਤੱਤੀਆਂ ਗੱਲਾਂ ਕਰਕੇ ਨੌਜਵਾਨਾਂ ਦੀਆਂ ਲਾਸ਼ਾਂ ਤੇ ਸਿਆਸਤ ਕਰਦੇ ਨੇ।
ਸਾਡੇ ਜਿਹੜੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਸਿਮਰਨਜੀਤ ਸਿੰਘ ਮਾਨ, ਅਸੀਂ ਉਹਨਾਂ ਦਾ ਬਜ਼ੁਰਗ ਨੇ, ਸਤਿਕਾਰ ਆ ਜਿਹੜਾ ਇਹ ਕਰਦੇ ਆ, ਪਰ ਉਹਨਾਂ ਨੇ ਪਿਛਲੇ 1.5 ਸਾਲ 'ਚ ਲੋਕ ਸਭਾ ਦੇ ਅੰਦਰ ਇੱਕ ਵੀ ਸਵਾਲ ਨਹੀਂ ਉਠਾਇਆ, ਪਰ ਲੋਕ ਸਭਾ ਦੇ ਬਾਹਰ ਉਹਨਾਂ ਦੇ ਬਿਆਨ ਜਿਹੜੇ ਆ ਜ਼ਰੂਰ ਆਏ ਆ, ਤੇ ਉਹਨਾਂ ਦੇ ਵਿੱਚੋਂ ਇੱਕ ਬਿਆਨ ਆਇਆ ਕਿ ਜੀ ਭਗਤ ਸਿੰਘ ਜਿਹੜਾ ਉਹ ਗੱਦਾਰ ਸੀ, ਉਹ ਅੱਤਵਾਦੀ ਸੀ। ਭਗਤ ਸਿੰਘ ਉਹ ਸੀ ਜਿਹੜਾ ਕਰਤਾਰ ਸਿੰਘ ਸਰਾਭੇ ਨੂੰ ਆਪਣਾ ਹੀਰੋ ਮੰਨਦਾ ਸੀ, ਆਪਣਾ ਆਈਡਲ ਮੰਨਦਾ ਸੀ। ਭਗਤ ਸਿੰਘ ਉਹ ਸੀ ਜਿਹੜਾ 23 ਸਾਲ ਦਾ ਨੌਜਵਾਨ, ਜਿਹਨੂੰ ਪਤਾ ਸੀ ਮੈਂ ਆਜ਼ਾਦੀ ਨਹੀਂ ਵੇਖਣੀ, ਸਿਰਫ ਵੀ ਮੇਰੇ ਆਜ਼ਾਦ ਭਾਰਤ ਦੇ ਲੋਕ ਨੇ ਜਿਹੜੇ ਆਜ਼ਾਦੀ ਦੇ ਵਿੱਚ ਸਾਹ ਲੈਣਗੇ, ਵੋਟ ਪਾਉਣ ਦਾ ਹੱਕ ਮਿਲੂਗਾ, ਸਿਰਫ ਇਸ ਕਰਕੇ ਆਪਣੀ ਜਾਨ ਕੁਰਬਾਨ ਕੀਤੀ। ਕਿਉਂਕਿ ਭਗਤ ਸਿੰਘ ਫਾਂਸੀ ਤੇ ਚੜ੍ਹਨ ਤੋਂ ਬਚ ਸਕਦਾ ਸੀ। ਅੱਜ ਕਿਹਦਾ ਜੀ ਕਰਦਾ ਤੁਹਾਡੇ ਪਿੰਡ 'ਚ ਜਾਂ ਕਿਸੇ ਵੀ ਅੱਜ ਕੋਈ ਏਦਾਂ ਦਾ ਬੰਦਾ ਹੋ ਸਕਦਾ ਕੋਈ ਮਿਲ ਜੇ, ਪਰ ਕਿੰਨੀ ਮੁਸ਼ਕਿਲ ਨਾਲ ਲੱਭਣਾ ਹੋਊਗਾ ਵੀ ਜਿਹਨੂੰ ਇਹ ਕਹੀਏ ਵੀ ਭਾਈ ਤੈਨੂੰ ਫਾਂਸੀ ਚਾੜ ਦਾਂਗੇ ਪਰ ਤੇਰੇ ਪਿੰਡ ਨੂੰ ਬਹੁਤ ਵਧੀਆ ਬਣਾ ਦਾਂਗੇ, ਕੋਈ ਮੰਨ ਜੂ? ਕੋਈ ਮਿਲ ਜੂਗਾ? ਉਹ ਕਰਤਾਰ ਸਿੰਘ ਸਰਾਭੇ ਵਰਗੇ ਭਗਤ ਸਿੰਘ ਵਰਗੇ ਸੀ, ਉਹ ਵੀ ਕਿਸੇ ਮਾਂ ਦਾ ਪੁੱਤ ਸੀ ਭਗਤ ਸਿੰਘ। ਉਹਦੀ ਮਾਂ ਨੇ ਕਿ ਤੁਹਾਨੂੰ ਲੱਗਦਾ ਵੀ ਉਹਨੂੰ ਰੋਕਿਆ ਨਹੀਂ ਹੋਣਾ?
ਘਰੇ ਰਿਸ਼ਤੇ ਸੀ, ਪਿਆਰ ਸੀ। ਤੇ ਭਗਤ ਸਿੰਘ ਲਿਖਦਾ ਵੀ ਹੈ ਆਪਦੀ ਲਾਸਟ ਚਿੱਠੀ ਦੇ ਵਿੱਚ, ਉਹ ਕਹਿੰਦਾ ਮੇਰਾ ਵੀ ਜੀ ਕਰਦਾ ਜ਼ਿੰਦਗੀ ਜਿਉਣ ਨੂੰ, ਜ਼ਿੰਦਗੀ ਹਰ ਇੱਕ ਨੂੰ ਚੰਗੀ ਲੱਗਦੀ ਹੈ। ਉਹ ਕਹਿੰਦਾ ਪਰ ਭਗਤ ਸਿੰਘ ਅੱਜ ਆਜ਼ਾਦੀ ਦਾ ਪ੍ਰਤੀਕ ਬਣ ਚੁੱਕਿਆ ਦੇਸ਼ ਦੇ ਨੌਜਵਾਨਾਂ ਲਈ। ਜੇ ਉਹ ਕਹਿੰਦਾ ਮੈਂ ਮੌਤ ਤੋਂ ਡਰ ਗਿਆ, ਜੇ ਅੱਜ ਮੈਂ ਫਾਂਸੀ ਤੇ ਨਾ ਚੜ੍ਹਿਆ ਤਾਂ ਹੋ ਸਕਦਾ ਮੇਰੇ 'ਚ ਕੋਈ ਕਮੀਆਂ ਪੇਸ਼ੀਆਂ ਹੋਣ ਜਿਹੜੀਆਂ ਲੋਕਾਂ ਦੇ ਸਾਹਮਣੇ ਆ ਜਾਣ, ਪਰ ਜੇ ਕਹਿੰਦਾ ਮੈਂ ਹੱਸਦਾ ਹੱਸਦਾ ਫਾਂਸੀ ਦੇ ਫੰਦੇ ਤੇ ਚੜ੍ਹ ਜਾਂਦਾ ਤਾਂ ਦੇਸ਼ ਦੀਆਂ ਮਾਵਾਂ ਮੇਰੇ ਤੇ ਮਾਣ ਮਹਿਸੂਸ ਕਰਨਗੀਆਂ ਤੇ ਹਰੇਕ ਮਾਂ ਕਹੂਗੀ ਮੇਰੇ ਕੁੱਖੋਂ ਭਗਤ ਸਿੰਘ ਜੰਮੇ। ਤੇ ਉਹੀ ਹੋਇਆ ਵੀ ਭਗਤ ਸਿੰਘ ਫਾਂਸੀ ਤੇ ਚੜ੍ਹਿਆ, ਇੱਕ ਲਹਿਰ ਚੱਲੀ, ਉਹਨਾਂ ਨੌਜਵਾਨਾਂ ਨੇ ਦੇਸ਼ ਨੂੰ ਜਿਹੜਾ ਆਜ਼ਾਦ ਕਰਵਾਇਆ। ਤੇ ਉਹ ਭਗਤ ਸਿੰਘ ਨੂੰ ਤਾਂ ਮਾਨ ਸਾਹਿਬ ਕਹਿੰਦੇ ਆ ਗੱਦਾਰ। ਅੱਜ ਕਿੰਨੇ ਪਿੰਡਾਂ ਦੇ ਯੂਥ ਕਲੱਬ ਨੇ, ਮੈਂ ਕਿਸੇ ਟੂਰਨਾਮੈਂਟ ਤੇ ਜਾਂਦਾ, ਜਦੋਂ ਮੈਂ MLA ਨਹੀਂ ਵੀ ਸੀ ਉਦੋਂ ਵੀ ਭਗਤ ਸਿੰਘ ਦੀ ਫੋਟੋ ਦਿੰਦੇ ਸੀ ਮੁੰਡੇ, ਕਿਉਂਕਿ ਸਾਡੇ ਪਿੰਡਾਂ ਦੇ ਨੌਜਵਾਨ ਆਈਡਲ ਮੰਨਦੇ ਆ। ਅਸੀਂ ਵੀ ਕਿਤੇ ਨਾ ਡਿਊਟੀ ਲੱਗ ਜਾਂਦੀ ਹੈ ਪਾਰਟੀ ਵੱਲੋਂ, ਗੁਜਰਾਤ ਜਾਈਏ, ਦਿੱਲੀ ਜਾਈਏ, ਸਾਨੂੰ ਵੀ ਉੱਥੇ ਕਹਿ ਕੇ ਬੁਲਾਉਂਦੇ ਆ ਕਿ ਭਗਤ ਸਿੰਘ ਕੀ ਧਰਤੀ ਸੇ ਆਏ ਹੈ। ਸਾਡੀ ਛਾਤੀ ਚੌੜੀ ਹੋ ਜਾਂਦੀ, ਦੇਖੋ ਐ ਕਹਿੰਦਾ ਆ। ਸਾਹਮਣੇ ਵੀ ਦੇਖੋ ਭਗਤ ਸਿੰਘ ਦੀ ਫੋਟੋ ਜਿਹੜੀ ਹੈ ਕੰਧ ਤੇ ਲੱਗੀ ਹੈ। ਸਾਡੇ ਚੋਂ ਕੌਣ ਹੀਰੋ ਮੰਨਦਾ? ਉਹਨੂੰ ਤਾਂ ਕਹਿੰਦੇ ਆ ਕਿ ਜੀ ਭਗਤ ਸਿੰਘ ਗੱਦਾਰ ਸੀ। ਤੇ ਦੂਜੇ ਪਾਸੇ ਆਪਦੇ ਨਾਨਾ ਸ਼੍ਰੀ ਜੋ ਮਾਨ ਸਾਹਿਬ ਦੇ, ਉਹਨਾਂ ਬਾਰੇ ਪੱਤਰਕਾਰਾਂ ਨੇ ਪੁੱਛ ਲਿਆ ਕਿ ਜੀ ਤੁਹਾਡੇ ਨਾਨਾ ਜੀ ਨੇ ਜਲਿਆਂ ਵਾਲੇ ਬਾਗ 'ਚ ਜਿਹਨੇ ਕਤਲੇਆਮ ਕੀਤਾ ਜਨਰਲ ਡਾਇਰ, ਉਹਦੇ ਸਰੋਪਾ ਪਾਇਆ, ਤੁਸੀਂ ਉਹਦੇ ਬਾਰੇ ਕੀ ਕਹੋਗੇ? ਮਾਨ ਸਾਹਿਬ ਨੇ ਮਾਫੀ ਨਹੀਂ ਮੰਗੀ। ਸਿਮਰਨਜੀਤ ਸਿੰਘ ਮਾਨ ਕਹਿੰਦੇ ਜੀ ਮੇਰੇ ਨਾਨੇ ਨੇ ਉਹਦਾ ਸਰੋਪਾ ਪਾ ਕੇ ਉਹਨੂੰ ਠੰਡਾ ਕੀਤਾ ਸੀ, ਨਹੀਂ ਹੋਰ ਵੀ ਨੁਕਸਾਨ ਕਰ ਸਕਦਾ ਸੀ। ਤੁਸੀਂ ਦੇਖੋ ਯਾਰ ਉਦੋਂ ਕਿੱਦਾਂ ਦਾ ਮੰਜ਼ਰ ਹੋਣਾ ਹੈ, ਕਿੱਦਾਂ ਦਾ ਮਾਹੌਲ ਹੋਣਾ ਹੈ। ਛੋਟੇ ਛੋਟੇ ਬੱਚਿਆਂ ਨੂੰ ਕਤਲ ਕਰਤਾ, ਗੋਲੀਆਂ ਚਲਾਈਆਂ ਗਈਆਂ, ਸਿੱਖਾਂ ਦਾ ਕਤਲ ਕੀਤਾ ਗਿਆ, ਜਲਿਆਂ ਵਾਲੇ ਬਾਗ 'ਚ ਹਜ਼ਾਰਾਂ ਸਿੱਖ ਮਾਰਤੇ। ਤੇ ਉਸ ਸਮੇਂ ਜਨਰਲ ਡਾਇਰ ਬਾਰੇ ਪੰਜਾਬ ਦੇ ਦੇਸ਼ ਦੇ ਲੋਕਾਂ ਦੀ ਕੀ ਭਾਵਨਾ ਹੋਊ, ਤੇ ਜਿਹੜੇ ਸਿੱਖ ਨੇ ਉਦੋਂ ਦੇ ਸਰੋਪਾ ਪਾਇਆ ਹੋਊ ਉਹਦੇ ਬਾਰੇ ਤੁਸੀਂ ਦੇਖੋ ਵੀ ਉਦੋਂ ਸਮੇਂ ਦੇ ਉਸ ਸਮੇਂ ਦੇ ਲੋਕ ਉਸ ਸਮੇਂ ਦੇ ਸਿੱਖ ਕੀ ਸੋਚਦੇ ਹੋਣਗੇ। ਉਹਦੇ ਬਾਰੇ ਤਾਂ ਮਾਨ ਸਾਹਿਬ ਕਹਿੰਦੇ ਕਿ ਮੇਰੇ ਨਾਨੇ ਠੰਡਾ ਕੀਤਾ। ਇੱਕ ਊਧਮ ਸਿੰਘ ਸੀ ਜਿਹੜੇ ਕ੍ਰਾਂਤੀਕਾਰੀ, ਜਿਹਨੇ ਇੰਨੇ ਸਾਲਾਂ ਬਾਅਦ ਵੀ ਆਪਦੇ ਦਿਲ 'ਚ ਅੱਗ ਰੱਖੀ, ਇੰਨੇ ਸਾਲਾਂ ਬਾਅਦ ਵੀ ਜਨਰਲ ਡਾਇਰ ਤੋਂ ਜਾ ਕੇ ਲੰਡਨ ਦੇ ਵਿੱਚ ਬਦਲਾ ਲਿਆ। ਊਧਮ ਸਿੰਘ ਸਿੱਖ ਸੀ, ਕ੍ਰਾਂਤੀਕਾਰੀ ਸੀ ਜਾਂ ਮਾਨ ਸਾਹਿਬ ਦਾ ਨਾਨਾ ਸੀ? ਰਾਸ਼ਟਰਪਤੀ ਦੀ ਵੋਟ ਤਾਂ ਤੁਸੀਂ ਚੱਕ ਕੇ ਬੀਜੇਪੀ ਨੂੰ ਪਾਉਣੇ ਹੋ।
ਤੇ ਕਿਹੜੇ ਮੂੰਹ ਨਾਲ ਫਿਰ ਸਿੱਖੀ ਦੀਆਂ ਵੋਟਾਂ? ਸੋ ਭਰਾ ਮੇਰਿਓ, ਇਹ ਉਹ ਲੋਕ ਨੇ ਜਿਨ੍ਹਾਂ ਨੇ ਕੇਵਲ ਜਵਾਨ ਪੁੱਤਾਂ ਦੀਆਂ ਮੌਤਾਂ ਤੇ ਸਿਆਸਤ ਕੀਤੀ ਹੈ। ਆ ਨਵੇਂ ਮੁੰਡਿਆਂ ਨੂੰ ਭੜਕਾ ਲੈਂਦੇ ਆ, ਉਦੋਂ ਬਿਨਾਂ ਨਾ ਕੋਈ ਸੋਚ ਹੈ, ਨਾ ਕੋਈ ਆਈਡੀਓਲੋਜੀ ਹੈ। ਹੁਣ ਤੁਸੀਂ ਦੱਸੋ ਵੀ ਆਹ ਗੱਲਾਂ ਦਾ ਕਿਸੇ ਮਾਨ ਦੇ ਸਪੋਰਟਰ ਕੋਲ ਕੋਈ ਜਵਾਬ ਹੈ?